ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ ਅਮ੍ਰਿਤਸਰ ਤੋਂ ਜਿੱਥੇ ਅਮ੍ਰਿਤਸਰ ਦੇ ਥਾਣਾ ਮਜੀਠਾ ਰੋਡ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਨੇ ਦੱਸ ਦਈਏ ਕਿ ਥਾਣੇ ਦੇ ਬਾਹਰ ਫਾਇਰਿੰਗ ਹੋਈ ਹੈ ਜਿੱਥੇ ਇੱਕ ਰਿਟਾਇਰਡ ਸੀਆਰਪੀ ਅਫਸਰ ਡੀਐਸਪੀ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਆਪਣੇ ਹੀ ਪਰਿਵਾਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਤਾਂ ਡੀਐਸਪੀ ਦੇ ਵੱਲੋਂ ਆਪਣੇ ਹੀ ਪਤਨੀ ਪੁੱਤ ਤੇ ਨੂੰਹ ਦੇ ਉੱਤੇ ਤਾਪੜ ਤੋੜ ਥਾਣੇ ਦੇ ਬਾਹਰ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ ਤਾਂ ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਤਾਂ ਤਸਵੀਰਾਂ ਜਿਉਂਨੇ ਮੌਕੇ ਦੀਆਂ ਉਹ ਵੀ ਤੁਹਾਨੂੰ ਸਾਂਝੀ ਪੁਲਿਸ ਦਾ ਨਾਕਾ ਲੱਗਾ ਹੁੰਦਾ ਹੈ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੀ ਰਿਟਾਇਰਡ ਡੀਐਸਪੀ ਦੇ ਵੱਲੋਂ ਆਪਣੇ ਹੀ ਪਰਿਵਾਰ ਦੇ ਉੱਤੇ ਤਾਬੜ-ਤੋਰ ਗੋਲੀਆਂ ਚਲਾਈਆਂ ਗਈਆਂ ਨੇ ਹਾਲਾਂਕਿ ਰਿਟਾਇਰਡ ਡੀਐਸਪੀ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ ਲੇਕਿਨ ਦੱਸ ਦਈਏ ਕਿ ਕਰੀਬ 3 ਤੋਂ 4 ਫਾਇਰ ਜੋਨ ਨੇ ਉਹ ਕੀਤੇ ਗਏ ਨੇ ਡੀਐਸਪੀ ਦੇ ਵੱਲੋਂ ਆਪਣੇ ਟੱਬਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਤਾਂ ਤੁਹਾਨੂੰ ਦੱਸ ਦਈਏ ਕਿ ਡੀਐਸਪੀ ਦਾ ਆਪਣੇ ਪਰਿਵਾਰ ਦੇ ਵਿੱਚ ਵਿਵਾਦ ਚੱਲ ਰਿਹਾ ਸੀ ਉੱਥੇ ਹੀ ਦੱਸ ਦਈਏ ਕਿ ਡੀਐਸਪੀ ਦੇ ਵੱਲੋਂ ਦੋ ਵਿਆਹ ਕਰਵਾਏ ਗਏ ਸੀ ਡੀਐਸਪੀ ਦੀਆਂ ਦੋ ਘਰਵਾਲੀਆਂ ਸੀ ਤਾਂ ਅੱਜ ਜਦ ਪਹਿਲੀ ਘਰਵ ਹੀ ਸੀਆਰਪੀਐਫ ਦੇ ਰਿਟਾਇਰਡ ਡੀਐਸਪੀ ਦੇ ਵੱਲੋਂ ਪਰਿਵਾਰ ਦੇ ਉੱਤੇ ਕਾਬੜ ਤੋੜ ਗੋਲੀਆਂ ਚਲਾ ਦਿੱਤੀਆਂ ਗਿਆ ਜਿਸ ਦੇ ਵਿੱਚ ਇੱਕ ਸ਼ਖਸ ਦੀ ਮੌਤ ਹੋ ਗਈ ਹੈ ਤਾਂ ਜੋ ਡੀਐਸਪੀ ਦੀ ਨੂੰ ਸੀਲ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ ਜਿਹੜਾ ਜ਼ਖਮੀ ਹੋ ਗਈ ਹੈ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ ਤਾਂ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾਉਣੇ ਆ ਹੋਇਆ ਨਹੀਂ ਸਵੇਰੇ ਸਵੇਰ ਮੇਰੀ ਸੱਸ ਆਈ ਹੈ ਜੀ ਕੱਲ ਦਾ ਹੀ ਵਿਚਚਰੀ ਕੇਸ ਦਾ ਲੜਕੇ ਇਸ ਵਿਚਚਰੀ ਹਾਂ ਹਾਂਜੀ ਵਿਚਚਰੀ ਵਾਲਿਆਂ ਨੇ ਕਹਿ ਦਿੱਤਾ ਖਰਚਾ ਨੇ ਥਾਣੇ ਆਈ ਸੀ ਥਾਣੇ ਕਾਦ ਦੇ ਰਸਤੇ ਆਈ ਸੀ ਥਾਣੇ ਘੁੱਟਿਆ ਮੇਰੀ ਸੱਸ ਨੇ ਉਹਨਾਂ ਦੀ ਸਵੇਰ ਸਵੇਰਾ ਖਰਚਾ ਨਹੀਂ ਹੈਗਾ ਘੁੱਟਿਆ ਮਾਰਿਆ ਉਹਨਾਂ ਨੇ ਉਹਦੇ ਫੁਮੜਿਆ ਨਹੀਂ ਉਹ ਤੁਹਾਡੇ ਘਰ ਵਾਲੇ ਦਾ ਨਾਮ ਕੀ ਸੀ ਬਜਿੱਤਰ ਸਿੰਘ ਬਜਿੱਤਰ ਸਿੰਘ ਹਾਂਜੀ ਡੀਐਸਪੀ ਸੀ ਨਹੀਂ ਡਟਾ ਡੀਐਸਪੀ ਦੱਸਿਆ ਜਾ ਰਿਹਾ ਸੀਆਰਪੀਐਫ ਦੇ ਨਹੀਂ ਮੇਰਾ ਘਰ ਵਾਲਾ ਦਿਆੜੀ ਦਾੜੇ ਮਿਸਤਰੀ ਹੋ ਤਾਂ ਮੇਜੀ ਦੂਰ ਆ ਸੋਰਾ ਸੋਰਾ ਸਾਹਿਬ ਸੋਰਾ ਸਾਹਿਬ ਐਸਪੀਸੀ ਤੁਹਾਡੇ ਸੋਰੇ ਬਲੋ ਹਮਲਾ ਕੀਤਾ ਗਿਆ ਹਾਲ ਸੋਰੇ ਨੇ ਹਮਲਾ ਕੀਤਾ ਕਿੰਨੇ ਜਣੇ ਸੀ ਤੁਸੀਂ ਕਿੰਨੇ ਜਣੇ ਸੀ ਤੁਹਾਡੇ ਸੋਰੇ ਦੇ ਪਰਿਵਾਰ ਵੱਲੋਂ ਕਿੰਨੇ ਜਣੇ ਸੀ ਸੋਰਾ ਮੇਰਾ ਕੱਲਾ ਸੀ ਅੱਛਾ ਤੇ ਕੁੱਟਿਆ ਮਾਰਿਆ ਮੇਰੇ ਘਰ ਜਾ ਕੇ ਮੇਰੇ ਸੱਸ ਗਈ ਸੱਸ ਨੇ ਕੁੱਟਿਆ ਸੱਸ ਨੂੰ ਕੁੱਟਿਆ ਉਹਨਾਂ ਨੇ ਖਰਚਾ ਨਹੀਂ ਦਿੰਦਿਆ ਅੱਛਾ ਖਰਚਾ ਨਹੀਂ ਸੀ ਦਿੰਦੇ ਵੀ ਹਾਂਜੀ ਘੋਟ ਦਾ ਮਾਰਦਾ ਸੀ ਚਾਹ ਕਰਕੇ ਕਿਤੇ ਵੀ ਦੋ ਵਿਆਹ ਹੋਏ ਸੀ ਤੁਹਾਡੇ ਸੋਹਰੇ ਦੇ ਹਾਂਜੀ ਦੋ ਵਿਆਹ ਸੀ ਕਰਨੇ ਆ ਕਿਵੇਂ ਮੇਰੀ ਸੱਸ ਜਿਹੜੀ ਪੇਕਿਆਂ ਘਰੇ ਰਹਿੰਦੀ ਸੀ ਅੱਛਾ ਹਾਂਜੀ ਪੇਕਿਆਂ ਘਰੇ ਰਹਿੰਦੀ ਸ਼ੁਰੂ ਤੋਂ ਘੋਟ ਦਾ ਮਾਰਦਾ ਰੱਖਦਾ ਨਹੀਂ ਕੇਸ ਕੀਤਾ ਹੀ ਨੀ ਸੱਸ ਨੇ ਹੂੰ ਕੇਸ ਕੀਤਾ ਕੇਸ ਵਾਲਿਆਂ ਨੇ ਆਖਿਆ ਬਾਪੂ ਲੈ ਜਾ ਲੈ ਜਾ ਬਾਪੂ ਫੜਤਾ ਹੀ ਤੇ ਛੱਪੜ ਚ ਬਟਾ ਦੇਂਦਾ ਹੈ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਕਿੰਨੀਆਂ ਗੋਲੀਆਂ ਚੱਲੀਆਂ ਸੀ ਤੇ ਇਹਨਾਂ ਗੋਲੀਆਂ ਮੇਰੇ ਘਰ ਵਾਲੇ ਦੇ ਮਾਰੀਆਂ ਇੱਕ ਮੇਰੇ ਲੱਤ 'ਚ ਮਾਰੀ ਐ ਇੱਕ ਸੱਸ ਦੇ ਮਾਰੀ ਐ ਸੱਸ ਦੇ ਸਾਰਿਆਂ ਦੇ ਗੁੜੀਆਂ ਮਾਰਦੀ ਸਾਰਿਆਂ ਦੇ ਘਰ ਵਾਲੇ ਦੇ ਕਿੱਥੇ ਗੋਲੀ ਵਜੇ ਸੀ ਸਾਤੀ ਦਾ ਮਾਰ ਦਿੱਤੀਆਂ ਤਿੰਨ ਉਹ ਤਾਂ ਹੈ ਹੀ ਨਹੀਂ ਆ ਕੀ ਆ ਮੋਤੋ ਕੀ ਹੰਦੇ ਮਾਰਤੋ ਦੱਤੋ ਕੀ ਦੱਤੋ ਕੀ ਉੱਥੇ ਹੋ ਗਈ ਸੀ ਭਾਜੀ ਕਿੰਨੇ ਬੱਚੇ ਸੀ ਤੁਹਾਡੇ ਕਿੰਨੇ ਬੱਚੇ ਦੋ ਬੇਟੀਆਂ ਇੱਕ ਬੇਟਾ ਆ ਹੂੰ ਉਹ ਵਿਚਾਰੇ ਕੱਲੇ ਆ ਇੰਨੀ ਕਾਦੀ ਗੱਲ ਹੋ ਗਈ ਕਿ ਗੋਲੀਆਂ ਚਲਾਤੀਆਂ ਤੁਹਾਡੇ ਸਹੁਰੇ ਨੇ ਇੰਨਾ ਵੱਡਾ ਕੀ ਸੀ ਮਸਵਾਦੜ ਕੋਈ ਮਸਲਾ ਨਹੀਂ ਹੂੰ कोर्ट ਦੇ ਵਿੱਚ ਵੀ ਕੇਸ ਚੱਲਦਾ ਪਿਆ ਸੀ ਅੱਜ ਫੋਰਟ ਚ ਕੇਸ ਅੱਜ ਅੱਜ ਜਿਹੜੇ ਮਸਲੇ ਲਈ ਦੁਈ ਆਏ ਸੀ ਅੱਜ ਉਹਨਾਂ ਨੇ ਕੁੱਟਿਆ ਮੇਰੀ ਸੱਸ ਨੂੰ ਦੁਬਾਰਾ ਮਤਲਬ ਦੂਸਰੀ ਕੰਪਲੇਂਟ ਦੇਣਾ ਹੈ ਸੀ ਦੂਸਰੀ ਕੰਪਲੇਂਟ ਦਿੱਤੀ ਹੂੰ ਬਿਖਰਚਾ ਦੇ ਖਰਚਾ ਨਹੀਂ ਹੈਗਾ ਖਰਚਾ ਨਹੀਂ ਸੱਸ ਮੇਰੇ ਨੂੰ ਅਟੈਕ ਹੋਇਆ ਹੈ ਹੂੰ ਭਾਜੀ ਕਿੰਨੀ ਦੇਰ ਤੋਂ ਵਾਕ ਰਿੰਦਾ ਪਈ ਤੁਹਾਡਾ ਸੋਹਰਾ ਛੋਟੇ ਹੁੰਦੇ ਹਨ ਛੱਡ ਦਿੱਤਾ ਇਹਨਾਂ ਨੂੰ ਅੱਟ ਮੈਂ ਸ਼ੁਰੂ ਤੋਂ ਛੱਡ ਦਿੱਤਾ ਸੀ ਉਹਦਾ ਖਰਚਾ ਚੱਲਦਾ ਪਿਆ ਸੀ ਖਰਚਾ ਚੱਲਦਾ ਜਾਨੀ 1000 ਰੁਪਏ ਇੱਕ ਵਾਰ ਆਇਆ 1000 ਰੁਪਏ ਤੇ ਚੱਰੇ ਰਹਿੰਦੀ ਆ ਆਪਣੀ ਕਮਾਖੇ ਖਾਦੇ ਤੇ ਆਪਣੀ ਕਮਾਖੇ ਉਹਨੇ ਆਪਣੇ ਬੱਚੇ ਪਾਲੇ ਹਾਂਜੀ ਜਿੱਦਾਂ ਹੁਣ ਤੁਹਾਡੇ ਪਿਤਾ ਦੇ ਵਿੱਚ ਪਤੀ ਦੀ ਮੌਤ ਹੋ ਚੁੱਕੀ ਹੈ ਤੁਸੀਂ ਇਨਸਾਫ ਦੀ ਮੰਗ ਕੀ ਕਰਦੇ ਹੋ ਤੁਸੀਂ ਤੁਹਾਡਾ ਘਾਟਾ ਪੂਰਾ ਨਹੀਂ ਕਰ ਸਕਦਾ ਕੋਈ ਵੀ ਪਰ ਮੰਗ ਤੇ ਕਰਦੀ ਹੋ ਇਨਸਾਫ ਦੀ ਪ੍ਰਸ਼ਾਸਨ ਤੋਂ ਜਿਹੜੀ ਪਿਸਤਲ ਚਲਾਈ ਉਹਦੀ ਲਾਇਸੈਂਸ ਸੀ ਇਹ ਲਾਇਸੈਂਸ ਤੋਂ ਬਗਾਇਆ ਸੀ ਇਹ ਨੂੰ ਨਹੀਂ ਪਤਾ ਇਹ ਨਾ ਮੈਂ ਤਾਂ ਵਿਚਾਰੀ ਹੁੰਦੀ ਜਾਂਦੀ ਨਹੀਂ ਮੈਂ ਜਨਪੜਿਆ ਵਾਲਾ ਸਾਹਿਬ ਇੱਕ CRPF ਦੇ ਰਿਟਾਇਰਡ ਮੁਲਾਜ਼ਮ ਸੀ ਇਹਨਾਂ ਦਾ ਮੈਰਿਟਲ ਡਿਸਪਿਊਟ ਚੱਲ ਰਿਹਾ ਸੀ ਪਹਿਲਾਂ ਵੀ ਨਾ ਦੀ ਇੱਕ ਮੈਰਿਜ ਹੋਈ ਸੀਗੀ ਤੇ ਫਿਰ ਸੈਕੰਡ ਮੈਰਿਜ ਸੀਗੀ ਇਹਨਾਂ ਦੀ ਤੇ ਫਰਸਟ ਵਾਈਫ ਨਾਲ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਸੀਗਾ ਜਿਹਨਾਂ ਨੂੰ ਇੱਥੇ ਮਿਲੇ ਮੌਕੇ ਤੇ ਆਪਣਾ ਹਸਪੀਟਲ ਦੇ ਖਾਤੇ ਤੇ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਤੂਤੂ ਮਮਾ ਹੋ ਗਈ ਬਾਈਕ ਤੇ ਤੇ ਇਹਨਾਂ ਨੇ ਆਪਣੀ ਜਿਹੜੀ ਰਿਵੋਲਵਰ ਲਾਇਸੈਂਸਡ ਵੈਪਨ ਸੀ ਉਹਦੇ ਨਾਲ ਉਹ ਕੱਟ ਕੇ ਇਹਨਾਂ ਤੇ ਫਾਇਰ ਕਰਦੇ ਅ اسی ਇਹੀ ਵਜ੍ਹਾ ਰੰਜਿਸ਼ ਆ ਕਿ ਇਹਨਾਂ ਦੇ ਮੈਰਿਟਲ ਡਿਸਪਿਊਟ ਸੀ ਪ੍ਰੋਪਰਟੀ ਨੂੰ ਲੈ ਕੇ ਕੋਈ ਝਗੜਾ ਸੀਗਾ ਤੇ ਇਹਨਾਂ ਦੇ ਨਾਲ ਇਹਨਾਂ ਦੀ ਜਿਹੜੀ ਐਕਸ ਵਾਈਫ ਜਿਹੜੀ ਸੀ ਫਾਰਮਰ ਵਾਈਫ ਬੇਟਾ ਤੇ ਉਹਦੀ ਜਿਹੜੀ ਨੂੰ ਸੀ ਇਹ ਸੀਗੇ ਤਿੰਨ ਤੇ ਤਿੰਨੋਂ ਇੱਕ ਹੈ ਨਾ ਲਿਕ ਕ੍ਰਿਟੀਕਲ ਹਾਲਤ ਚ ਹੈ ਜੀ ਕਿੰਨੀਆਂ ਗੋਲੀਆਂ ਫਾਇਰ ਕੀਤੀਆਂ ਗਈਆਂ ਇੱਕ ਕੁਆਲੀਫਾਇਰ ਕਿਤੇ ਸਰ ਹਾਲੇ ਦੇਖ ਰਿਹਾ ਕਿ ਇੱਕ ਤਾਂ ਲੱਗੀ ਹੈ ਜਿਹੜੀ ਆਪਾਂ ਕਲੀਅਰਲੀ ਦੇਖ ਸਕਦੇ ਹਾਂ ਬਾਕੀ ਹਲੇ ਹੋਰ ਮੌਕਾ ਵੈਰੀਫਾਈ ਕਰ ਰਹੇ ਜਸਟ ਹੁਣੀ ਇਨਸੀਡੈਂਟ ਹੋਇਆ ਕੁਝ ਟਾਈਮ ਪਹਿਲਾਂ ਅਸੀਂ ਹਰੇ ਕਰ ਰਹੇ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਬਟ ਇਹਦੇ ਚ ਇਹ ਤੁਹਾਨੂੰ ਮੈਂ ਦੱਸਣ ਵਾਲੀ ਗੱਲ ਕਹਿ ਰਿਹਾ ਹੈਗਾ ਕਿ ਇਹਦੇ ਚ ਜਦੋਂ ਹੀ ਮਾਰ ਕੇ ਪੱਜਣ ਲੱਗੇ ਤਾਂ ਇੱਥੇ ਸਾਡੀ ਗਾਰਡ ਲੱਗੀ ਹੋਈ ਸੀ ਸਿਕਿਉਰਿਟੀ ਨਾਕਾ ਸੀਗਾ ਸਾਡਾ ਉਹਨਾਂ ਨੇ ਛੇਤੀ ਛੇਤੀ ਇਹਨਾਂ ਨੂੰ ਤੁਰੰਤ ਕਬਜ਼ਾ ਚ ਲੈ ਲਿਆ ਸਰ ਕਿਤੇ ਗੋਲੀ ਲੱਗੀ ਉਹ ਕੀ ਹਾਲਾਤ ਕੀ ਹੈ ਹ ਹੀ ਇਜ਼ ਕ੍ਰਿਟੀਕਲ ਰਾਈਟ ਨਾਓ ਹਲੇ ਕਿਸੇ ਦੀ ਡੈਥ ਦਾ ਆਦੀ ਪੁਸ਼ਟੀ ਨਹੀਂ ਹੋਈ ਹੈਗੀ ਉਹ ਹਲੇ ਕ੍ਰਿਟੀਕਲ ਹੈਗੇ ਅੰਡਰ ਟ੍ਰੀਟਮੈਂਟ ਹੈ ਸਰ ਕਿੱਥੋਂ ਦਾ ਰਹਿਣ ਵਾਲਾ ਹੈ ਬੈਰੀਕੇਟਿੰਗ ਕਿੱਥੇ ਹੋ ਉਸ ਮੁਲਾਦਮ ਨੂੰ ਜੀ ਜੀ ਇਸ ਤਰ੍ਹਾਂ ਦੀ ਘਟਨਾ ਨਹੀਂ ਇਹ ਹੋਈ ਥੋੜੀ ਜੀ ਦੂਰ ਹੈ ਬੈਰੀਕੇਟਿੰਗ ਤੋਂ ਉਸ ਪਾਸੇ ਜਦੋਂ ਹੋਈ ਹੈ ਫਿਰ ਭੱਜਣ ਦੀ ਜਦੋਂ ਕੋਸ਼ਿਸ਼ ਕੀਤੀ ਉਹੀ ਨਾਕੇ ਤੇ ਤਾਂ ਹੀ ਮੁਸ਼ਤਦੀ ਦਿਖਾ ਕੇ ਨਾਲ ਦੀ ਨਾਲ ਉਹਨਾਂ ਨੂੰ ਫੜ ਲਿੱਤਾ ਗਿਆ ਜੀ ਸਰ ਜਿਹਦੇ ਗੋਲੀ ਲੱਗੀ ਹੈ ਉਹਦੀ ਕਿੰਨੀ ਉਮਰ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਹੈ ਸਰ ਇਹ ਉਹ ਬੇਟਾ ਹੈ ਨਾ ਦਾ ਤੇ ਉਹ ਏਜ ਵਗੈਰਾ ਸਾਰਾ ਹਲੇ ਵੈਰੀਫਾਈ ਕਰ ਰਹੇ ਹਾਂ ਰੀਸੈਂਟ ਇਵੈਂਟ ਹੈ ਜੀ ਬਹੁਤ ਤੇਰਨ ਵਾਲੇ ਕਿੱਥੋਂ ਦੇ ਪਤਾ ਵੈਸੇ ਪਿੱਛੋਂ ਦੀ ਰਾਜਸਥਾਨੀ ਤੋਂ ਬਿਲੋਂਗ ਕਰਦੇ ਜਿੰਨੇ ਫਾਇਰ ਕੀਤਾ ਬਟ ਇਹਨਾਂ ਦਾ ਘਰ ਇੱਕ nehru enclave ਦੇ ਵਿੱਚ ਵੀ ਹੈਗਾ ਜੀ ਇਹ nehru colony ਚ